ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਟਾਈਮ ਹੋ ਗਿਆ ਜੀ ਦੋ ਵੱਜਣੇ ਵਾਲੇ ਨੇ ਤੇ ਕੰਮ ਕਾਰ ਆਪਣੇ ਸਾਰੇ ਨਿਬੜ ਗਏ। ਮੈਂ ਸ਼ੇਕ ਬਣਾ ਕੇ ਰੱਖਤਾ, ਬੱਚੇ ਆਉਣਗੇ ਤੇ ਪੀ ਲੈਣਗੇ ਹਨਾ। ਢੋਲ ਆਪਾਂ ਅੱਜ ਬਾਹਰ ਕੱਢਿਆ, ਧੁੱਪ ਲਵਾਵਾਂਗੇ ਇਹਨੂੰ। ਸਹਿਜ ਦੇ ਪਾਪਾ ਵੱਢ ਕੇ ਗਏ ਸੀਗੇ ਤੇ ਬਾਕੀ ਕੰਮ ਕਾਰ ਆਪਣੇ ਨਿਬੜੇ ਹੋਏ ਨੇ। ਬਾਕੀ ਮੇਰਾ ਕਾਕਾ ਪਿਆ ਸੁੱਤਾ, ਉਹ ਦੇਖੋ। ਸਕੂਲ ਤੋਂ ਆਇਆ ਸੀਗਾ, ਕਹਿੰਦੇ ਮੰਮਾ ਦਵਾਈ ਲੈਣ ਗਏ ਹੋਏ ਨੇ ਖੰਨੇ ਨੂੰ। ਮੈਂ ਵੀ ਲੈਣ ਜਾਣਾ ਦਵਾਈ, ਜਾਣੀ ਸ਼ਾਮ ਤੱਕ ਦੇਖਦੀ ਹਾਂ। ਕਹਿੰਦੇ ਮੰਮਾ ਦਵਾਈ ਲੈਣ ਗਏ, ਹੁਣ ਫੋਨ ਆ ਗਿਆ ਸੀ, ਕਹਿੰਦੀ ਦੀਦੀ ਵੀ ਅਸੀਂ ਆਉਂਦੇ ਹਾਂ ਬਸ, ਵੀ ਵੈਨ ਆ ਗਈ, ਆਉਣੇ ਵਾਲੀ ਆ, ਵੀ ਬਾਹਰ ਨਿਕਲ ਕੇ ਤੁਸੀਂ ਯੂਵੀ ਨੂੰ ਫੜ ਲਓ। ਵੈਨ 'ਚ ਸੁੱਤਾ ਪਿਆ ਸੀਗਾ ਤੇ ਉੱਕਣੇ ਹੁਣ ਸੁੱਤਾ ਪਿਆ, ਦੇਖ ਲਓ। ਥੱਕ ਜਾਂਦੇ ਨੇ ਬੱਚੇ ਹਨਾ, ਐਵੇਂ ਸਹਿਜ ਵੀ ਕਰਦੇ ਹੁੰਦੇ ਸੀਗੇ। ਹੁਣ ਪਿਆ ਸੁੱਤਾ, ਹੁਣ ਜਦ ਉੱਠੂਗਾ ਇਹਨੂੰ ਮੈਂ ਦਊਂਗੀ ਸ਼ੇਕ, ਜੇ ਪੀ ਲਿਆ ਫਿਰ ਜਾਊਗਾ ਮੰਮਾ ਕੋਲ ਆਪਣੀ ਕੋਲ। ਐਵੇਂ ਇਹ ਤੰਗ ਨਹੀਂ ਕਰਦਾ ਹੈਗਾ, ਆਰਾਮ ਨਾਲ ਰਹਿ ਜਾਂਦਾ ਏ। ਚਲੋ ਮੈਂ ਇਹਦੇ ਨਾਲ ਹੀ ਸੋ ਜਾਂਦੀ ਹਾਂ, ਪੈ ਜਾਂਦੀ ਹਾਂ ਇਹਦੇ ਨਾਲ ਹੀ, ਇਹ ਵੀ ਪਿਆ ਰਹੂਗਾ। ਤੇ ਮੈਂ ਤੁਹਾਨੂੰ ਫੇਰ ਮਿਲਦੀ ਹਾਂ।
ਹਾਂਜੀ, ਅਸੀਂ ਚੱਲੇ ਖੰਨੇ ਨੂੰ। ਸਾਡਾ ਇੱਥੇ ਹੈਗਾ ਸੀਗਾ ਟਾਈਮ ਪੌਣੇ ਸੱਤ ਦਾ। ਮੈਂ ਅਤੇ ਸ਼ਾਇਦ ਪਾਪਾ ਨੇ ਜਾਣਾ ਸੀਗਾ, ਫਿਰ ਬੱਚੇ ਵੀ ਨਾਲ ਉੱਦਾਂ ਹੀ ਬੈਠ ਗਏ, ਤਿਆਰ ਨਹੀਂ ਹੋਏ ਹੈਗੇ, ਕਹਿੰਦੇ ਅਸੀਂ ਵੀ ਨਾਲ ਜਾਣਾ ਹੈ। ਪਹਿਲਾਂ ਮੈਂ ਅਤੇ ਸਹਿਜ ਦੇ ਪਾਪਾ ਨੇ ਦਵਾਈ ਲੈਣ ਜਾਣਾ ਸੀਗਾ, ਮੈਂ ਆਪਣੀ ਮੈਡੀਸਨ ਲੈਣ ਜਾਣਾ ਸੀਗਾ, ਖਤਮ ਹੋ ਗਈ ਸੀਗੀ। ਡਾਕਟਰ ਨੇ ਉੱਠ ਜਾਣਾ ਸੀਗਾ, ਸੱਤ ਵਜੇ ਉੱਠ ਜਾਣਾ ਸੀਗਾ ਡਾਕਟਰ, ਸੱਤ ਵਜੇ ਤੱਕ ਬੈਠਣਾ ਸੀਗਾ ਸ਼ਾਮ ਨੂੰ। ਅਤੇ ਫਿਰ ਮੈਂ ਜਲਦੀ ਜਲਦੀ ਸਹਿਜ ਦੇ ਪਾਪਾ ਨੂੰ ਅਸੀਂ ਕਾਲ ਕੀਤੀ ਵੀ ਸਾਢੇ ਛੇ ਵਜੇ ਕਾਲ ਕੀਤੀ ਵੀ ਤੁਸੀਂ ਜਲਦੀ ਆ ਜਾਓ, ਵੀ ਡਾਕਟਰ ਨੇ ਫਿਰ ਉੱਠ ਜਾਣਾ ਹੈ ਨਾ। ਫਿਰ ਸਹਿਜ ਦੇ ਪਾਪਾ ਪੌਣੇ ਕੁ ਸੱਤ ਵਜੇ ਘਰੇ ਆ ਗਏ ਸੀਗੇ। ਅਸੀਂ ਪੌਣੇ ਕੁ ਸੱਤ ਵਜੇ ਤੁਰ ਪਏ ਸੀਗੇ ਮਤਲਬ ਕਿ। ਫਿਰ ਅਸੀਂ ਉਸ ਤੋਂ ਬਾਅਦ ਡਾਕਟਰ ਦੇ ਚਲੇ ਗਏ ਸੀਗੇ ਮੈਡੀਸਨ ਲੈਣ ਆਪਣੀ।
ਅਸੀਂ ਆਏ ਹਾਂ ਜੀ ਦਵਾਈ ਲੈਣ, ਤੁਹਾਨੂੰ ਪਹਿਲਾਂ ਦੱਸਿਆ ਏ। ਅਸੀਂ ਦਵਾਈ ਲੈ ਲਈ, ਮੈਡੀਸਨ ਮੇਰੀ ਲੈ ਲਈ ਤੇ ਪੰਜ ਦਿਨਾਂ ਦੀ ਦਿੱਤੀ ਆ, ਪੰਜ ਦਿਨਾਂ ਦੀ ਆਪਾਂ ਖਾਵਾਂਗੇ। ਉਸ ਤੋਂ ਹੁਣ ਅਸੀਂ ਆਏ ਹੋਏ ਆ ਮਲੇਰਕੋਟਲਾ ਰੋਡ ਤੇ, ਕਿਉਂਕਿ ਸਹਿਜ ਦੇ ਪਾਪਾ ਨੇ ਇੱਥੇ ਗੱਡੀ ਦਾ ਕੰਮ ਵਗੈਰਾ ਥੋੜ੍ਹਾ ਬਹੁਤਾ ਟੇਪਿੰਗ ਵਗੈਰਾ ਪਿੰਗ ਵਗੈਰਾ ਟੇਪਿੰਗ ਵਗੈਰਾ ਕਰਾਈ ਆ। ਜਿਵੇਂ ਕਿ ਉਹ ਸਾਈਡ ਤੇ ਇੱਕ ਬਾਜ ਲਵਾਇਆ, ਇਧਰਲੀ ਸਾਈਡ ਸਾਡਾ ਸਿੱਧੂ ਮੂਸੇਵਾਲਾ ਲਵਾਇਆ ਤੇ ਆਹ ਵਾਲੀ ਇਹ ਵਾਲੀ ਗੱਦੀ ਵਗੈਰਾ ਲਵਾਈ ਆ, ਇੱਕ ਦੋ ਮੈਟ ਵਗੈਰਾ ਵਿਛਾਏ ਨੇ। ਤੇ ਇਹ ਸਾਡੇ ਖੰਨੇ ਦੀ ਫੇਮਸ ਦੁਕਾਨ ਆ ਭੋਲੇ ਦੀ। ਹਾਂ, ਭੋਲੇ ਦੀ। ਇਹ ਨਾ ਮਤਲਬ ਕਿ ਅੰਦਰ ਨੇ, ਸਾਹਿਬ ਦੇ ਪਾਪਾ ਤੁਹਾਨੂੰ ਦਿਖਾਉਣੀ। ਉਹ ਉੱਥੇ ਖੜੇ ਨੇ ਸਾਹਿਬ ਦੇ ਪਾਪਾ, ਉੱਥੇ ਬੈਠੇ ਨੇ, ਫੋਨ ਚਾਰਜ ਲਾਇਆ ਹੋਇਆ। ਬਾਕੀ ਥੋੜਾ ਕੰਮ ਰਹਿੰਦਾ ਸੀ, ਉਹ ਕਰਵਾਉਣ ਆਏ ਸੀਗੇ। ਗੱਡੀ ਦਾ ਪੇਚ ਪੂਚ ਜਿਹਾ ਕਸਾਉਣਾ ਸੀ ਕੋਈ। ਤੇ ਬਸ ਸਾਹਿਬ ਦੇ ਪਾਪਾ ਹੁਣ ਆਉਣਗੇ। ਵਿੱਚ ਮੈਟ ਮੂਟ ਵਿਛਾਏ ਨੇ ਅੱਜ, ਇਹ ਕੰਮ ਕੁੰਮ ਕਰਾਇਆ ਹੋਣਾ, ਪਤਾ ਨਹੀਂ ਬਾਕੀ ਕੀ ਕੀ ਹੁੰਦਾ ਹੁੰਦਾ, ਮੈਨੂੰ ਇੰਨਾ ਇਹਦੇ ਬਾਰੇ ਨਹੀਂ ਜਾਣਕਾਰੀ। ਮੈਨੂੰ ਲੱਗਦਾ ਆਪ ਹੀ ਕਰਵਾਇਆ ਹਨਾ?
ਨਹੀਂ, ਸਾਰਾ ਆ ਨਹੀਂ ਕਰਾਇਆ, ਆ ਕਰਾਇਆ।
ਆਹ ਕਵਰ ਆ ਵੀ ਮੈਂ ਆਹ ਕਵਰ ਜਿਹਾ ਚੜਵਾਇਆ ਪਾਪਾ ਨੇ, ਆ ਦੇਖ।
ਹਾਂਜੀ, ਪਾਪਾ।
ਬਾਕੀ ਆ ਸਟੀਅਰਿੰਗ ਉੱਤੇ ਕੱਪੜਾ ਕੱਪੜਾ ਜਿਹਾ ਜਿਹੜਾ ਕਵਰ ਕੁਵਰ ਜਿਹਾ ਹੁੰਦਾ ਏ, ਇਹ ਚੜਾਇਆ ਹਜੇ। ਹਜੇ ਤਾਂ ਇਹਦੇ ਪਾਪਾ ਲਾਉਣਗੇ, ਪਤਾ ਨਹੀਂ ਇਹਦੇ ਪਰ ਕਿੰਨੇ ਕੁ ਦਿਨ ਲਾਉਣਗੇ ਤਿਆਰ ਕਰਾਉਣੇ ਨੂੰ। ਮੈਂ ਮੈਂ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਗੱਡੀ ਤਿਆਰ ਹੁੰਦੀ ਆ ਫਿਰ ਵੀ ਪਤਾ ਨਹੀਂ ਕਾਹਤੇ ਪੈਸੇ ਵੱਟਣੇ ਹੁੰਦੇ ਨੇ। ਫਿਰ ਜੇ ਮੈਂ ਕਹਿ ਦਿੰਦੀ ਆ, ਫਿਰ ਮੈਨੂੰ ਕਹਿੰਦੇ ਤੈਨੂੰ ਜ਼ਿਆਦਾ ਪਤਾ ਇਹ ਗੱਲਾਂ ਦਾ, ਫਿਰ ਮੈਨੂੰ ਗਾਲਾਂ ਕੱਢਦੇ ਨੇ ਵੀ ਤੂੰ ਜ਼ਿਆਦਾ ਬੋਲ ਪੈਂਦੀ।
ਮਾਂ ਵੀ ਨੂੰ
ਇਹਨੂੰ ਤਾਂ ਹੋਇਆ ਹੀ ਰਹਿਣਾ। ਤੇ
ਹੋਇਆ ਹੀ।
ਬਾਕੀ ਅਸੀਂ ਹੁਣ ਖੜੇ ਆ, ਦੇਖਦੇ ਆ, ਜਾਂਦੇ ਆ। ਤੇ ਹਲੇ ਟਿਫਨ ਵਗੈਰਾ ਵੀ ਧੋਣੇ ਆ। ਇਹ ਤਾਂ ਮੇਰੀ ਚਾਰ ਚਾਰ ਨਹੀਂ ਤਿੰਨ ਦਿਨ ਤੋਂ ਮੇਰੀ ਦਵਾਈ ਖਤਮ ਹੋ ਗਈ ਸੀ। ਨਾ ਕਰੋ ਇਲ ਤਾਂ ਤਿੰਨ ਦਿਨ ਤੋਂ ਮੇਰੀ ਦਵਾਈ ਖਤਮ ਹੋਈ ਹੋਈ ਸੀਗੀ। ਇੱਕ ਦਵਾਈ ਵੀ ਤੁਹਾਨੂੰ ਪਤਾ ਜ਼ਰੂਰੀ ਆ ਹਨਾ। ਫਿਰ ਹੁਣ ਤਾਂ ਮੈਨੂੰ ਵੈਸੇ ਹੀ ਇਨਫੈਕਸ਼ਨ ਤੋਂ ਡਰ ਲੱਗਣ ਲੱਗ ਗਿਆ, ਵੀ ਮੈਂ ਡਰਨ ਲੱਗ ਗਈ ਹੁਣ, ਕਿਉਂਕਿ ਪਰ ਇਨਫੈਕਸ਼ਨ ਆ ਨਾ ਜੇ ਆਪਣੇ ਅੰਦਰ ਤਾਂ ਬਹੁਤ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ। ਤੇ ਬਾਕੀ ਜੀ ਹੁਣ ਹਜੇ ਜਾ ਕੇ ਮੈਂ ਟਿਫਨ ਵਗੈਰਾ ਧੋਣੇ ਆ, ਦੁੱਧ ਵਾਲਾ ਭਾਂਡਾ ਵੀ ਧੋਣਾ ਏ, ਕਿਉਂਕਿ ਸਾਡੀ ਕੋਈ ਅੱਜ ਆਉਣ ਦੀ ਮੈਨੂੰ ਲੱਗਦਾ ਨਹੀਂ ਸੀ ਵੀ ਮੈਂ ਮੈਡੀਸਨ ਲੈ ਕੇ ਜਾਊਂਗੀ, ਕਿਉਂਕਿ ਸ਼ਾਇਦ ਪਾਪਾ ਸਵੇਰ ਦੇ ਇੱਧਰ ਬਿਜੀ ਆ। ਫਿਰ ਸ਼ਾਮ ਨੂੰ ਸਾਢੇ ਕੁ ਛੇ ਵਜੇ ਲੈਣ ਆਏ ਆ, ਸੱਤ ਵਜੇ ਡਾਕਟਰ ਉੱਠ ਖੜ੍ਹਦੇ, ਫਿਰ ਪੰਦਰਾਂ ਮਿੰਟ 'ਚ ਅਸੀਂ ਖੰਨੇ ਆਏ ਆ। ਤੇ ਬਾਕੀ ਜੀ ਹੁਣ ਤੁਹਾਨੂੰ ਘਰੇ ਜਾ ਕੇ ਮਿਲੂੰਗੀ, ਬਣੇ ਰਹੋ ਮੇਰੇ ਵਲੌਗ ਦੇ ਨਾਲ। ਅੱਜ ਤੁਹਾਨੂੰ ਇੰਨਾ ਖਾਸ ਵਲੌਗ ਨਹੀਂ ਦਿਖਾਇਆ, ਗੱਲਾਂ ਵਾਲਾ ਹੀ ਵਲੌਗ ਅੱਜ। ਬਾਕੀ ਘਰੇ ਜਾ ਕੇ ਦਿਖਾਉਂਗੀ ਤੁਹਾਨੂੰ ਕੀ ਕੰਮ ਕਾਰ ਕਰਦੇ ਆ ਆਪਾਂ, ਕਿਹੜੇ ਕੰਮ ਕਰਦੇ ਨੇ। ਮਿਲਦੇ ਆ ਤੁਹਾਨੂੰ ਘਰ ਘਰੇ ਜਾ ਕੇ। ਗੈਸ ਪਾਉਣ ਲੱਗੇ ਆ ਸੈਦੇ ਪਾਪਾ, ਇਹ ਗੱਡੀ ਦਾ ਇਹ ਫਾ ਬਸ ਵੀ ਉਤਰਨਾ ਪੈਂਦਾ ਪੈਟਰੋਲ ਪੰਪ ਤੇ, ਜਦੋਂ ਗੈਸ ਪਾਉਣੀ ਆ ਤਾਂ ਪੈਟਰੋਲ ਪੰਪ ਤੇ ਉਤਰਨਾ ਪੈਂਦਾ ਏ। ਤੇ ਹੁਣ ਸੈਦੇ ਪਾਪਾ ਗੈਸ ਪਾਉਣ ਗਏ ਨੇ ਗੱਡੀ ਦੇ ਵਿੱਚ, ਤੇ ਅਸੀਂ ਬਾਹਰ ਖੜੇ ਆ ਹਾਈਵੇ ਰੋਡ ਦੇ ਉੱਤੇ, ਚੱਲ ਰਹੀ ਹੈ ਰੋਡ। ਖੰਨੇ ਆ ਜੀ ਅਸੀਂ। ਸਾਡੇ ਸਾਰੇ ਬਾਹਾਂ ਦੁਖਦੀਆਂ ਮੇਰੀਆਂ, ਉਹਨਾਂ ਨਾਲ ਮੈਂ ਤੰਗ ਕਰ
गाइस, आपको आपको खबर बताती हूँ, मम्मा को आ गया चक्कर चक्कर चक्कर।
ਪਤਾ ਨਹੀਂ ਕਾਹਤੇ ਮੈਨੂੰ ਇੱਕੋ ਲੱਤ ਚੱਕਰ ਆ ਗਿਆ ਮੈਂ ਜਦ ਗੱਡੀ 'ਚ ਉਤਰੀ ਆ।
ਹੱਸਦੇ ਹੱਸਦੇ ਪਏ ਸੀ, ਹੱਸਦੇ ਹੱਸਦੇ ਪਏ ਸੀ, ਇੱਕੋ ਲੱਖ ਆਏ ਹੋ ਗਏ ਸੀ।
ਤੇ
ਹਾਏ, ਮੈਨੂੰ ਚੱਕਰ ਆ ਗਿਆ। ਬਹਿ ਜਾਓ, ਬਹਿ ਜਾਓ,
ਹੁਣ ਸ਼ਾਇਦ ਆਪਾਂ ਲੱਗੇ ਹਾਂ ਪੈਟਰੋਲ ਪਾਉਣ।
ਬਹਿ ਜਾਓ, ਫਿਰ ਜਗ੍ਹਾ ਨਹੀਂ।
ਉਹ।
ਦੇਖੋ
ਸਾਫ।
ਕਦੋਂ ਆਉਂਦੇ ਨੇ, ਬਹੁਤ ਮੁਸ਼ਕਲ ਆ। ਇੱਕਣ ਜਦ ਉਤਰਨਾ ਪੈਂਦਾ ਥੋੜ੍ਹਾ ਜਿਹਾ ਔਖਾ ਲੱਗਦਾ, ਸਵਾਰੀਆਂ ਨੂੰ ਵੀ ਲੱਗਿਆ ਕਰੂਗਾ ਥੋੜ੍ਹਾ ਜਿਹਾ। ਚੱਲ ਹੁਣ ਜਦ ਚੱਲਦੀਆਂ ਗੱਡੀਆਂ, ਸਵਾਰੀਆਂ ਨੂੰ ਗੱਡੀਆਂ ਹੀ ਇਹੀ ਪਸੰਦ ਆਉਂਦੀਆਂ ਤਾਂ ਕਰਕੇ ਸਾਨੂੰ ਇਹ ਲੈਣੀ ਪਈ ਆ, ਸੀ ਐਨ ਜੀ ਗੱਡੀ ਸਾਨੂੰ ਲੈਣੀ ਪਈ। ਹੁਣ ਸਵਾਰੀਆਂ ਅੱਜ ਕੱਲ੍ਹ ਪਸੰਦ ਇਹੀ ਗੱਡੀ ਕਰਦੀਆਂ ਨੇ, ਤਾਂ ਕਰਕੇ ਅਸੀਂ ਲਈ ਆ ਭਾਈ, ਕਿਉਂਕਿ ਸਾਡਾ ਰੋਜ਼ਗਾਰ ਹੈ, ਸਾਨੂੰ ਲੈਣੀ ਪੈਣੀ ਸੀ ਹਰ ਹਾਲਤ ਦੇ ਵਿੱਚ। ਚਲੋ ਜੀ, ਆ ਗਏ ਸਾਡੇ ਪਾਪਾ, ਅਸੀਂ ਬਹਿ ਜਾਈਏ ਗੱਡੀ 'ਚ। ਸਾਡੇ ਪੁੱਤ ਬਣ ਕੇ ਉਹ ਕਰ, ਪ੍ਰੈਸ ਕਰ ਲੈ, ਛੇਤੀ ਕਰ।
ਮੰਮਾ, ਨੀਂਦ ਆਉਂਦੀ ਆ।
ਰੋਟੀ ਪਾਣੀ ਅਸੀਂ ਖਾ ਲਿਆ ਜੀ, ਦੁੱਧ ਮੈਂ ਗਰਮ ਰੱਖਤਾ, ਦੁੱਧ ਨੂੰ ਉਬਾਲੀ ਹੁਣ ਆਊਗੀ।
ਨੀਂਦ ਆਉਂਦੀ ਆ ਮੰਮਾ।
ਤੇ ਇਹ ਹੈਗਾ ਜੀ ਆਪਾਂ ਉਹ ਜਿਹੜਾ ਪਾਣੀ ਉਬਾਲ ਕੇ ਰੱਖਿਆ ਸੀਗਾ, ਇਹ ਮੈਂ ਫਰਿੱਜ 'ਚ ਰੱਖ ਲਿਆ, ਠੰਡਾ ਹੋ ਗਿਆ, ਇਹਨੂੰ ਬੋਤਲਾਂ 'ਚ ਪਾਵਾਂਗੇ।
ਨੀਂਦ ਆਉਂਦੀ ਆ। हमका चैलेंज हमका चैलेंज है।
ਸਹਿਜ, ਆਹਾ ਉਹ ਕੱਢ ਲਾ ਤਰਬੂਜ, ਉਹ ਪਿਆ ਏ ਵਿੱਚ, ਇਹਨੂੰ ਲਿਫਾਫੇ ਨਾਲ ਹੈ ਇਹਨਾਂ ਨੂੰ ਰੱਖ ਦੇ ਉਹਦੇ 'ਚ, ਫਰਿੱਜ 'ਚ ਪਾ ਦੇ।
ਇਹ ਵੀ ਰੱਖਣੀ, ਇਹ ਵੀ ਰੱਖਣੀ।
ਤਰਬੂਜ ਕੱਢ ਲੈ, ਤਰਬੂਜ ਕੱਟ ਕੇ ਹੁਣ ਆਪਾਂ ਖਾ ਲਾਂਗੇ।
ਇਹ
ਪਤਾ ਨਹੀਂ ਰਾਤ ਨੂੰ ਖਾਣਾ ਚਾਹੀਦਾ, ਪਤਾ ਨਹੀਂ ਨਹੀਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤਰਬੂਜ ਖਾਣਾ ਚਾਹੀਦਾ ਗਾ ਸਾਨੂੰ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ।
ਜ਼ਿਆਦਾ ਤਾਂ ਆਪਣੇ ਖਾ ਵੀ ਲੈਣਾ।
ਹੁਣ ਪਾਪਾ ਵੀ ਤਾਂ ਰਾਤ ਨੂੰ ਮੰਗੇ ਲੈਂਦੇ ਨੇ ਵੀ ਮੈਨੂੰ ਭੁੱਖ ਲੱਗੀ ਹੋਈ ਆ, ਤਰਬੂਜ ਕੱਟ ਲਾ ਜਾਂ
आधा काट के रखा हुआ है।
ਹੈ। ਹਾਂ, ਇਹਨੂੰ ਕੱਟ ਕੇ ਇਹਨੂੰ ਰੱਖਿਆ ਮੈਂ।
मौसमी, मौसमी अभी पपीता भी पड़ा हुआ।
ਮੌਸਮੀ ਬਹੁਤ ਟੇਸਟੀ ਹੁੰਦੀ। ਹਾਏ ਹਾਏ, ਪਪੀਤਾ, ਪਪੀਤੇ ਦਾ ਸ਼ੇਕ ਬਣਾ ਲਾਂਗੇ, ਪਪੀਤਾ ਕੱਟ ਕੇ ਨਹੀਂ ਖਾਣ ਨੂੰ ਵਧੀਆ ਲੱਗਦਾ ਮੈਨੂੰ।
ਮੈਨੂੰ ਸਵਾਦ ਲੱਗਦਾ ਫਿਰ।
ਹੈਂ, ਪਪੀਤਾ ਥੋੜੀ ਖਾਧਾ, ਪਪੀਤਾ ਹੀ ਖਾਧਾ, ਮਿੱਠਾ ਸੀ ਨਾ।
ਉਦੋਂ ਖਾਧਾ ਨੀ, ਕਿੰਨਾ ਤਾਂ ਟੇਸਟੀ ਆ। ਹੋਰ ਕੀ ਖਾਧਾ ਸੀ? ਪਪੀਤਾ ਖਾਧਾ ਸੀ।
ਹਾਂ,
ਆ ਮੈਂ ਧੋ ਲੈਂਦੀ ਹਾਂ, ਦੇਖੋ ਤੁਸੀਂ ਪ੍ਰੈਸ ਕਰ ਦੋ।
ਨਹੀਂ ਨਹੀਂ, ਚੱਲ ਪ੍ਰੈਸ ਤਾਂ ਮੈਂ ਫੋਨ ਕਰੂੰ ਜਾਈ ਤਾਂ
ਮੰਮਾ, ਮੈਨੂੰ ਔਖੀ ਲੱਗਦੀ ਆ। ਪਹਿਲਾਂ ਪਹਿਲਾਂ ਹੀ ਸੌਖੀ, ਮੈਂ ਤਾਂ ਪੰਗਾ ਲੈ ਲਿਆ ਸਿੱਖ ਕੇ।
ਨਾ ਦੋਏ ਚੀਜ਼ਾਂ, ਦੋਏ ਚੀਜ਼ਾਂ ਦੋਏ ਨੇ ਬਸ, ਸ਼ਰਟਾਂ ਹੀ ਨੇ ਤੁਹਾਡੀਆਂ, ਸ਼ਰਟਾਂ ਸ਼ਰਟਾਂ ਕਰ ਲਾ। ਅਭੀ ਪ੍ਰੈਸ ਲਾ ਕੇ ਰੱਖ ਦੇ ਨੇ, ਗਰਮ ਹੋ ਜੂਗੀ।
ਫਿਰ ਮੈਂ ਫਿਰ ਮੈਂ ਮੈਂ ਪੈਂਟਾਂ ਨਹੀਂ ਕਰਨੀ।
ਪੈਂਟਾਂ ਥੋੜੀ ਨੇ ਕਰਨ ਨੂੰ। ਮੈਂ ਸਾਰੇ ਅਨਾਰ ਪਏ ਸੀ ਥੱਲੇ ਹਨਾ, ਉਹ ਕੱਢ ਕੇ ਉੱਪਰ ਰੱਖ ਲਾ ਅਨਾਰਾਂ ਨੂੰ।
ਮਾਰਿਆ ਨੇ ਲਾਂਦੀ ਹੈ ਪੰਜ ਮਿੰਟ ਤੱਕ ਇਹਨੇ ਫਿਰ ਮਾਰਨਾ।
ਆਹੋ, ਕੱਢ ਲਾ। ਜਾਂ ਨਾ ਭਾਂਡਾ ਖਾ ਲੈਣੇ, ਪੀ ਲੈਣੇ ਨਾ, ਅੰਦਰ ਨਾ ਰੱਖਿਆ ਕਰੋ, ਪੱਖੇ ਦੀ ਹਵਾ ਨਾਲ ਸੁੱਕ ਜਾਂਦੇ ਨੇ ਹੁਣ ਉਹ। ਆ ਸ਼ੇਕ ਵਾਲਾ ਗਲਾਸ ਨਾ ਖੁੱਲ ਗਿਆ ਪਿਆ।
ਮਾਰ ਲਾ ਬਾਬਿਆ, ਉਹ ਬਾਬੇ।
ਬਸ ਜੀ, ਸ਼ਾਇਦ ਪਾਪਾ ਸਾਨੂੰ ਛੱਡ ਕੇ ਚਲੇ ਗਏ ਸੀਗੇ, ਉਹ ਗਏ ਨੇ ਕਰਤਾਰਪੁਰ ਸਾਹਿਬ ਨੂੰ, ਕਰਤਾਰਪੁਰ ਹੀ ਗਿਆ ਸ਼ਾਇਦ, ਕਰਤਾਰਪੁਰ ਸਾਹਿਬ ਹਨਾ, ਹਨਾ ਸਾਹਿਬ, ਕਰਤਾਰਪੁਰ ਸਾਹਿਬ।
ਹਜੇ ਤਾਂ ਜਾਣਾ ਏ।
ਆਹੋ, ਮਤਲਬ ਘਰ ਤੋਂ ਚਲੇ ਗਏ, ਜਾਂਦੇ ਹੋਣਗੇ ਤੇ
ਪਾਪਾ ਦਾ ਸਟਾਈਲ ਕਰੀ ਜਾਂਦੀ ਹੈ।
ਫਰਿੱਜ ਕਰਦੀ ਆ।
ਉਹਦੇ ਨਾਲ ਦੇ ਦੋ।
ਅਨਾਰ ਨਹੀਂ ਹੁਣ ਖਾਣਾ ਹੈਗਾ, ਹੁਣ ਉਹ ਤਰਬੂਜ ਖਾ ਲਾਂਗੇ। ਚਲੋ ਹੁਣ ਉੱਥੇ ਬੈਠੋ ਜਾ ਕੇ, ਮੈਂ ਆਉਣੀ ਆ ਬਸ।
ਹਾਂ।
ਮੈਂ ਦੁੱਧ ਗਰਮ ਧਰਿਆ ਹੋਇਆ।
ਮੰਮਾ, ਦੁੱਧ ਨਾ ਦਿਓ। ਮੰਮਾ, ਉਹੀ ਤਰਬੂਜ ਹੈ ਕਿ ਕੋਈ ਹੋਰ ਆ?
ਉਹੀ ਬਹੁਤ ਮਿੱਠਾ ਹੈ ਇਹ, ਬਹੁਤ ਜ਼ਿਆਦਾ ਰਸੀਲਾ ਕਿੰਨਾ ਹੈ, ਹਨਾ?
ਉਹ ਤਾਂ ਬਹੁਤ ਮਿੱਠਾ ਸੀ। ਹਾਏ ਹਾਏ, ਰਸੀਲਾ ਪਾਣੀ ਬਹੁਤ।
ਉਹ ਤੁਸੀਂ ਦੇਣਾ।
ਇਹਦੇ ਤੇ ਮੰਮਾ ਜੂਸ ਕੱਢਣ ਦੀ ਵੀ ਲੋੜ ਨਹੀਂ।
ਫਿਰ ਫਿਰ ਸਾਨੂੰ ਦੁੱਧ ਨਾ ਦਿਓ, ਠੀਕ ਆ?
ਇਹਦਾ ਤਾਂ ਇਹਦਾ ਤਾਂ ਜੂਸ ਨਹੀਂ ਕੱਢਣ ਦੀ ਲੋੜ ਇਹਨੂੰ ਤੇ ਜੇ ਆਇਓ ਕਰਤਾ ਹੈ ਨਾ, ਜੇ ਜਰੀਆ ਸਾਰਾ ਪਾਣੀ ਆਇਆ ਨਾ, ਇੰਨਾ ਹੀ ਯੰਮੀ ਆ।
ਆ ਜਾਣਾ, ਆ ਜਾਣਾ।
ਮੈਂ ਕੱਟ ਕੇ ਲੈ ਕੇ ਆਉਣੀ ਆ। ਹੈਗਾ ਤਾਂ ਥੋੜਾ ਜਿਹਾ ਹੀ ਆ, ਜ਼ਿਆਦਾ ਨਹੀਂ ਹੈਗਾ। ਸਲਾਈਸ ਜੇ ਕੱਟਾ ਲੰਬੇ ਲੰਬੇ ਕਿ ਦੂਜਾ ਲਾਟ ਕੱਟਾ ਛੋਟੇ ਪੀਸ ਲੰਬੇ?
ਨਾ ਮੰਮਾ,
ਅੱਛਾ, ਤਾਂ ਮੈਨੂੰ ਪਤਾ ਤੂੰ ਉਹ ਦੂਜੇ ਲੋਟ ਖਾਣਾ ਤਾਂ ਲੰਬਾ ਕੱਟ ਕੇ ਨਾ ਉਹਦੇ ਨਾਲ।
ਹਾਂ,
ਮੈਂ ਲੰਬੇ ਲੰਬੇ,
ਲੰਬੇ ਪਰੇ ਕਰ, ਲਫਾਫਾ ਨਾ ਮੂਹਰੇ ਰੱਖ ਲਈ।
ਮੈਂ ਮੈਂ ਉਵੇਂ ਨਹੀਂ ਖਾਣਾ, ਆਏ ਵਾਲਾ ਨਹੀਂ ਖਾਣਾ।
ਮੈਂ ਲੰਬੇ ਲੰਬੇ।
ਇੱਕ ਜਿਹੜਾ ਆਏ ਹੁੰਦਾ ਪਰ ਉਹਦੇ ਥੱਲੇ ਉਹ ਹੁੰਦਾ ਆਏ।
ਆਹੋ, ਆਹ ਨਾ ਕੱਟਣਾ, ਮਤਲਬ ਕਿ ਮੈਂ
ਹਾਂ, ਉਹ ਮੈਂ ਪਤਾ ਕੀ ਥੱਲੇ ਫੜ ਕੇ ਨਾਲ ਨਾਲ ਖਾਣਾ।
ਛਿਲਕਾ ਨਾ ਕੱਟਾ, ਛਿਲਕੇ ਦੇ ਨਾਲ ਕੱਟ।
ਔਕੜੇ ਮੈਂ ਖਾਣੇ ਆ।
ਉਹ ਮੈਂ ਆਏ ਤਿੱਖੀ ਜਿਹੀ ਸ਼ੇਪ ਚ ਹੁੰਦਾ, ਪੀਜ਼ਾ ਸ਼ੇਪ ਚ।
ਹਾਂਜੀ, ਉਹ ਖਾਣੇ।
ਇੰਨੇ ਸਲਾਈ ਛੋਟੇ ਨਹੀਂ ਕਰਨੇ, ਲੰਬੇ।
ਇਹ ਹਾਂ ਹਾਂ ਪਲੀਜ਼
ਮੈਨੂੰ ਤਾਂ ਲੰਬੇ ਲੰਬੇ ਦੇ ਆ।
ਹਟ ਜਾਓ ਫਿਰ, ਭੱਜੋ ਜਾ ਕੇ ਤੁਸੀਂ ਉਹ ਕਰੋ ਜਿਹੜਾ ਕੰਮ ਕਿਹਾ ਤੁਹਾਨੂੰ।
ਮੈਨੂੰ ਲੰਬੇ ਲੰਬੇ ਦੇ, ਵੱਡੇ ਵੱਡੇ।
ਭੱਜੀਏ ਸੀਗਾ। ਮੈਂ ਦੇਖਣ ਲੱਗਾ ਮੰਮਾ।
ਜਾ ਕੇ ਦਵਾਈ ਲਿਆਈ ਜੀ ਮੈਂ, ਤੇ ਫਿਰ ਉਸ ਦਾ ਟੀਵੀ ਦੀ ਆਵਾਜ਼ ਨਾ ਨਾ ਆਊਗੀ ਵਿੱਚ।
ਮੰਮਾ ਜੀ, ਮੈਂ ਟੀਵੀ ਦੇਖਣ ਲੱਗਿਆ।
ਬਸ ਜੀ, ਫਿਰ ਹੁਣ ਭਾਂਡੇ ਵੀ ਆਪਾਂ ਮਾਂਜ ਲਏ, ਦੁੱਧ ਗਰਮ ਧਰਿਆ ਹੋਇਆ, ਰੋਟੀ ਪਾਣੀ ਆਪਾਂ ਆਪਣਾ ਖਾ ਲਿਆ। ਸਹਿਜ ਦੇ ਪਾਪਾ ਚਲੇ ਗਏ ਸੀਗੇ, ਸਕੂਟਰੀ ਲੈ ਕੇ ਗਏ ਨੇ, ਮਤਲਬ ਕਿ ਸਕੂਟਰੀ ਉੱਥੇ ਖੜਾ ਗਏ ਹੋਣਗੇ ਹਨਾ, ਜਿੱਥੇ ਗੱਡੀ ਖੜੀ ਆ।
ਮੰਮਾ ਜੀ, ਐਸੀ ਚਲਾ ਲਾ
ਦੂਈ ਗੱਡੀ ਆਪਣੀ ਘਰੇ ਆ ਗਈ, ਘਰੇ ਖੜਾ ਲਈ।
ਏਸੀ।
ਅਸੀਂ ਹਜੇ ਠਹਿਰ ਕੇ ਚਲਾਉਣੀ, ਚਲਾਉਣਾ ਚਲਾ ਲਾ, ਤੈਨੂੰ ਛਿੱਕਾਂ ਤਾਂ ਪਹਿਲਾਂ ਹੀ ਆਉਂਦੀਆਂ ਨੇ। ਥੋੜਾ ਜਿਹਾ ਚਲਾ ਲਾ, ਰਾਤ ਪਤਾ ਨਹੀਂ ਪਾਪਾ ਨੇ ਬੰਦ ਕਰਤਾ ਸੀਗਾ ਸ਼ਾਇਦ। ਉਹ ਬਸ ਕਰ, ਬਸ ਕਰ, ਬਸ ਬਸ ਬਸ। ਤੂੰ ਤਾਂ ਲਾਇਆ ਗੀਤ ਗਾਈ ਜਾਂਦਾ, ਤੂੰ ਤਾਂ ਲੈ ਗਿਆ ਮੈਨੂੰ। ਸਾਡੇ ਪਾਪਾ ਨੂੰ ਸਕੂਟਰੀ ਤੇ ਜਾਣਾ ਪਿਆ, ਕਿਸੇ ਨੇ ਫੋਨ ਕੀਤਾ ਸੀਗਾ ਵੀ ਛੱਡਿਆ, ਵੀ ਮੈਨੂੰ ਚੱਲ ਛੱਡਿਆ ਆਉਣਗੇ, ਵੀ ਗੱਡੀ ਕਾਹਨੂੰ ਇਹ ਲੈ ਕੇ ਜਾਣੀ ਆ ਨਵੀਂ ਹਨਾ, ਉੱਥੇ ਕਾਹਨੂੰ ਖੜਾਉਣੀ ਆ ਸਰਵਿਸ ਸਟੇਸ਼ਨ ਤੇ। ਪਹਿਲਾਂ ਕਹਿੰਦਾ ਮੈਂ ਆਉਣਾ ਏ, ਫਿਰ ਸਾਡੇ ਨਾਲ ਦੇ ਪਿੰਡ ਦਾ ਹੀ ਮੁੰਡਾ ਕਹਿੰਦਾ ਮੈਂ ਆਉਣਾ ਏ, ਬਾਅਦ ਚੋਂ ਫਿਰ ਫਿਰ ਬਾਅਦ ਚੋਂ ਫੋਨ ਬੰਦ ਕਰ ਲਿਆ। ਇਹਦੇ ਪਾਪਾ ਚਾਹੇ ਅਗਲੇ ਦੇ ਸੂਈ ਵੱਜੇ, ਆਏ ਭੱਜੇ ਜਾਂਦੇ ਨੇ। ਮੈਂ ਫਿਰ ਮੈਂ ਕਿਹਾ ਤੁਸੀਂ ਉਹ ਘੱਟ ਨਹੀਂ ਹੈਗੇ, ਲੋਕਾਂ ਨੂੰ ਚਮਲਾ ਲੈਂਦੇ ਆ, ਆਪ ਤਾਂ ਜਦੇ ਭੱਜ ਜਾਂਦੇ ਨੇ, ਰੋਟੀ ਵੀ ਉੱਥੇ ਹੀ ਛੱਡ ਦਿੰਦੇ ਨੇ ਜੇ ਕਿਸੇ ਨੇ ਕਹਿ ਤਾ ਵੀ ਆ ਜਾ। ਅੱਗੇ ਪਹਿਲਾਂ ਪ੍ਰਧਾਨਗੀਆਂ ਕਰੀਆਂ ਨੇ ਬਹੁਤ, ਕਿਸੇ ਦੀ ਗੱਡੀ ਖਰਾਬ ਹੋ ਜਾਣੀ ਤਾਂ ਰਾਤ ਨੂੰ ਭੱਜਣਾ, ਸਾਡੀ ਵੀ ਨੀਂਦਾਂ ਖਰਾਬ ਕਰਕੇ ਰੱਖਦੇ ਸੀਗੇ।
ਹੁਣ ਮੈਂ ਆਹ ਆਇਆ ਨਹੀਂ, ਮੈਨੂੰ ਇੰਨਾ ਗੁੱਸਾ ਆਇਆ। ਮੈਂ ਕਿਹਾ ਹੁਣ ਤੁਸੀਂ ਕਿਸੇ ਦੇ ਕੰਮ ਆਇਓ। ਜਦ ਅਗਲੇ ਨੂੰ ਲੋੜ ਹੁੰਦੀ ਹੈ ਫਿਰ ਮਿੱਠੇ ਜਿਹੇ ਬਣ ਕੇ ਕੋਲ ਨੂੰ ਆ ਜਾਂਦੇ ਨੇ, ਜਦ ਅਗਲੇ ਨੂੰ ਕੰਮ ਹੁੰਦਾ ਫਿਰ ਆਪ ਆਪਣਾ ਫੋਨ ਉਹ ਕਰ ਲੈਂਦੇ ਨੇ।
ਪੈ ਗਿਆ ਪੰਗਾ ਤੇਰੇ
ਹੁਣ ਉਹ ਸਕੂਟਰੀ ਲੈ ਕੇ ਗਏ ਨੇ, ਹੁਣ ਸਕੂਟਰੀ ਉੱਥੇ ਸਰਵਿਸ ਸਟੇਸ਼ਨ ਤੇ ਖੜਾਉਣਗੇ। ਕੀ ਬੰਦੇ ਨੂੰ ਫੇਰ ਚਲੋ ਨਹੀਂ ਤਾਂ ਸਵੇਰੇ ਕਰ ਦੂੰਗੀ ਮੈਂ ਕੰਮ।
ਮੰਮਾ, ਪਾਪਾ ਦਾ ਮੰਗ ਨਹੀਂ ਕਰਦਾ ਸੀ।
ਸਕੂਟਰੀ ਲੈ ਕੇ ਜਾਣ ਨੂੰ ਪਾਪਾ ਨੂੰ ਔਖੀ ਲੱਗਦੀ ਹੈ ਚਲਾਉਣੀ।
ਪਾਪਾ ਕਹਿੰਦੇ ਚਲਾਉਣੀ ਨਹੀਂ।
ਹੂੰ
ਪਾਪਾ ਕਹਿੰਦੇ ਐਵੇਂ ਕੋਈ ਚੱਕੇ ਚੁੱਕੇ ਨਾ ਲੈ ਜਾਵੇ।
ਹਾਂ, ਉਹ ਵੀ ਸਰਵਿਸ ਸਟੇਸ਼ਨ ਤੇ ਡਰ ਆ ਵੀ ਚਲੋ। ਹਾਂਜੀ ਫਰੈਂਡਸ, ਆ ਜਾਓ ਜੀ, ਤੁਸੀਂ ਵੀ ਖਾ ਲਓ ਵਾਟਰਮੈਲਨ, ਹਨਾ? ਤੁਸੀਂ ਵੀ ਖਾਣਾ? ਖਾ ਲਿਆ ਜੀ ਉਹਨਾਂ ਨੇ। ਆ ਦੇਖੋ, ਕਹਿੰਦੇ ਸਾਨੂੰ ਮੈਂ ਨਾ ਕੱਟ ਕੇ, ਮੈਂ ਪੀਸ ਕੱਟ ਕੇ ਲੈ ਕੇ ਆਉਂਦੀ ਹੁੰਦੀ ਹਾਂ ਛੋਟੇ ਛੋਟੇ ਜਿਹੇ। ਕਹਿੰਦੇ ਉੱਕਣ ਨਾ ਕੱਟ ਕੇ ਦਿਓ ਮੰਮਾ, ਆਹ ਨਾਲ ਰੱਖਿਓ। ਕਹਿੰਦੇ ਅਸੀਂ ਐਂ ਕਰਕੇ ਖਾਣਾ। ਮੈਨੂੰ ਐ ਔਖਾ ਲੱਗਦਾ। ਤੁਸੀਂ ਵੀ ਖਾ ਲਓ, ਬਹੁਤ ਜ਼ਿਆਦਾ ਮਿੱਠਾ ਹੈ।
ਮਸ਼ਹੂਰੀ ਸੀ ਹੈ ਐਡਾ ਹੀ ਹੋਈ ਸੀ।
ਹਾਂ ਹੂੰ ਮੈਂ ਬਿਮਾਰ ਹੋ ਕੇ ਫਰੂਟ ਖਾਣ ਲੱਗੀ ਹਾਂ ਜ਼ਿਆਦਾ ਨਾ, ਉਹ ਵੀ ਸ਼ਾਇਦ ਯਾਦ ਕਰਾਉਂਦੀ, ਮੇਰੇ ਯਾਦ ਨਹੀਂ ਆਉਂਦਾ।
ਮੰਮਾ ਦਾ ਗਾਇਸ ਮੂੰਹ ਵੀ ਪਤਲਾ ਹੋ ਗਿਆ ਸੀਗਾ, ਤੁਹਾਨੂੰ ਹਲੇ ਵਲੌਗ ਨਾਲ ਦਿਖਾਇਆ ਨਹੀਂ ਸੀਗਾ।
ਹਾਂ, ਹੁਣ ਤਾਂ ਫਿਰ ਵੀ ਮਾੜਾ ਜਿਹਾ ਨਿਕਲਿਆ ਆ ਮੂੰਹ, ਹਨਾ? ਮੂੰਹ ਮੇਰਾ ਬਹੁਤ ਐਂ ਹੋ ਗਿਆ ਸੀ। ਪਰ ਮੈਨੂੰ ਜੇ ਮੈਂ ਫਰੂਟਸ ਖਾਵਾਂ ਨਾ, ਮੈਂ ਪਤਲੀ ਵੀ ਹੋ ਜੂੰਗੀ ਦਿਨਾਂ ਦੇ ਵਿੱਚ।
ਮੰਮਾ ਤੁਸੀਂ
ਮੈਂ ਫਰੂਟਸ ਘੱਟ ਖਾਂਦੀ।
ਪਰ ਤੁਸੀਂ ਗੁਗਲੂ ਮੁਗਲੂ ਹੀ ਸੋਹਣੇ ਲੱਗਦੇ ਹੋ। ਅਜੇ ਵੀ
ਮੇਰਾ ਆਹ ਦੰਦ ਦਿਖਣ ਲੱਗ ਗਏ ਸੀਗਾ, ਮੂੰਹ ਸੁੱਕ ਗਿਆ, ਦੰਦ ਵੱਲੋਂ ਲੱਗਣ ਲੱਗ ਗਏ ਸੀ। ਤੈਨੂੰ ਅਜੀਬ ਜਿਹਾ ਮੇਰਾ ਹੁਣ ਮੇਰਾ ਮੂੰਹ ਆਪਣੇ ਆਪ ਬੰਦ ਹੋ ਜਾਂਦਾ। ਤੇ ਜਦ ਮੇਰਾ ਮੂੰਹ ਜਿਹਾ ਸੁੱਕ ਗਿਆ ਸੀ ਨਾ, ਜਾਂ ਮੈਂ ਬਿਮਾਰ ਸੀ, ਐਂ ਜਿਹੇ ਕਰਕੇ ਮੂੰਹ ਬੰਦ ਕਰਨਾ ਪੈਂਦਾ ਸੀਗਾ। ਕਿੰਨਾ ਜ਼ਿਆਦਾ ਮਿੱਠਾ ਹੈ, ਐਂ ਲੱਗਦਾ ਵਿੱਚ ਘੋਲ ਕੇ ਨਾ ਚਾਸ਼ਣੀ ਪਾਈ ਹੋਈ ਹੈ, ਹਨਾ?
ਸੱਚੀ ਗੱਲ ਹੈ ਮੰਮੀ।
ਚਾਸ਼ਣੀ ਓ ਲੱਗਦੀ ਆ।
ਗਾਇਸ, ਜੇ ਤੁਸੀਂ ਖਾਓਗੇ ਨਾ ਏਦਾਂ ਲੱਗੂਗਾ ਇੰਨਾ ਮਿੱਠਾ, ਐ ਲੱਗਦਾ ਚੀਨੀ ਪਾਈ ਹੋਈ ਆ ਵਿੱਚ ਨਾ।
ਹੂੰ ਤੁਹਾਨੂੰ ਐ ਔਖਾ ਨਹੀਂ ਲੱਗਦਾ ਖਾਣਾ?
ਮੈਨੂੰ ਮਾੜਾ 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 ਮੈਨੂੰ ਲੰਬੇ ਲੰਬੇ ਠੀਕ ਲੱਗਦੇ ਆ।
ਔਖਾ ਲੱਗਿਆ ਨਾ?
ਲੰਬੇ ਲੰਬੇ।
ਉਵੇਂ ਮੂੰਹ ਲਿਬੜ ਜਾਂਦਾ ਲੰਬੇ ਲੰਬੇ, ਕੱਟ ਕੇ ਠੀਕ ਆ।
ਕੱਟ ਕੇ ਠੀਕ ਰਹਿੰਦਾ ਫੇਰ। ਕਿਉਂ ਗਿਆ
ਆ ਲੰਬੇ ਲੰਬੇ ਕਹਿੰਦਾ ਦੂਜੇ ਲੋਟ, ਜਿਹੜਾ ਐ ਨਹੀਂ ਕੱਟ ਕੇ ਖਾਂਦੇ ਹੁੰਦੇ।
ਉਹਦੇ ਨਾਲ ਮੂੰਹ ਕਿੱਥੇ ਲਿਬੜਦਾ?
ਮੂੰਹ ਲਿਬੜਦਾ ਉਹਦੇ ਨਾਲ। ਦੇਖੋ ਐ ਖਾਵਾਂਗੇ, ਦੇਖੋ ਐ ਮੂੰਹ ਤੇ ਲੱਗ ਜਾਂਦਾ ਉਹ।
ਆ ਵੀ ਤਾਂ ਮੂੰਹ ਲਵੇੜਦਾ, ਚੱਕਣ ਮੂੰਹ ਲਿਬੜਦਾ।
ਦੋਨਾਂ ਹੀ ਵਧੀਆ ਨਿਕਲਦਾ, ਉਵੇਂ ਕੱਟ ਕੇ ਖਾਓ।
ਗਾਇਸ, ਮਿੱਠਾ ਬਹੁਤ ਸਵਾਦ ਆ ਹੁੰਦਾ ਚਾਹ।
ਹਾਂ, ਮਿੱਠਾ ਤਾਂ ਬਹੁਤ ਜ਼ਿਆਦਾ ਹੈ। ਹਜੇ ਤੁਸੀਂ ਖਾ ਲਓ, ਆ ਦੇਖੀ, ਪੀਜ਼ਾ ਖਾ ਲਓ, ਪੀਜ਼ਾ। ਆਏ, ਮੈਂ ਤਾਂ ਪੀਜ਼ਾ ਵੀ, ਮੈਂ ਪੀਜ਼ਾ ਬਹੁਤ ਟਾਈਮ ਹੋ ਗਿਆ ਖਾਧਾ ਨਹੀਂ ਹੈਗਾ।
ਖਾਣਾ ਵੀ ਨਹੀਂ ਹੈਗਾ।
ਵਧੀਆ ਬਾਤ ਆ।
ਖਾਧਾ ਨਹੀਂ ਕਿ ਖਾਣਾ ਵੀ ਨਹੀਂ। ਸੱਚੀ ਇੱਕ ਗੱਲ ਕਹਾਂ, ਮੈਨੂੰ ਪੀਜ਼ੇ ਤੋਂ ਨਫ਼ਰਤ ਜੀ ਹੋ ਗਈ।
ਨੱਕ ਕੇ ਪੀਜ਼ਾ ਖਾ ਕੇ।
ਨਫ਼ਰਤ ਪਤਾ ਕਿ ਆਪਾਂ ਜਦ ਖਾਂਦੇ ਹਾਂ ਨਾ ਇੱਕੋ ਚੀਜ਼ ਕਾਫੀ ਵਾਰ ਖਾ ਲੈਂਦੇ ਹਾਂ, ਤਾਂ ਕਰਕੇ। ਹੁਣ ਆਪਾਂ ਪੀਜ਼ਾ ਕਿੰਨਾ ਖਾਂਦੇ ਸੀ ਪਹਿਲਾਂ।
ਜੀ ਨਹੀਂ ਕਰਦਾ ਪੀਜ਼ਾ।
ਹੂੰ ਇਹ ਸਾਰੇ ਤਾਂ ਜਾਣੇ ਕੌਣ ਦੱਸਿਓ, ਸਾਰੇ ਜਾਣੇ ਦੱਸਿਓ ਵੀ ਜਿਹੜੇ ਫੂਡ ਚੈਲੰਜ ਹੁੰਦੇ ਨੇ ਕੌਣ ਕੌਣ ਦੇਖਦਾ ਹੁੰਦਾ। ਅਸੀਂ ਬਹੁਤ ਦੇਖਦੇ ਹਾਂ। ਉਹ ਇੱਕ ਹਿਸਾਬ ਨਾਲੋਂ ਜਿਹੜੀ ਜਿਹਦੀ ਸਭ ਤੋਂ ਬਿੱਗ ਬਾਈਟ ਆ ਨਾ, ਮੈਂਡੀ ਆ, ਮੈਂਡੀ ਹੈ ਨਾ, ਪੂਰਾ ਪਤਾ ਨਹੀਂ ਮੈਂਡੀ ਈਟਸ ਹੈ ਨਾ, ਮੈਂਡੀ ਈਟਸ ਹੈ ਨਾ, ਉਹਦਾ ਚੈਨਲ ਨਾ, ਉਹ ਤਾਂ ਬਹੁਤ ਤਾਂ ਮਿਲੀਅਨ 'ਤੇ ਪਹੁੰਚੀ ਹੋਈ ਆ ਬਈ।
ਕੀ? ਤੁਸੀਂ ਹੋਰ ਜਿਹਾ ਦੇਖਦੀ ਹੋ, ਉਹਦਾ ਨਾਮ ਨਹੀਂ ਯਾਦ।
ਉਹ ਆਹ ਵਾਈਟ ਉਹਦੇ ਲਈ ਕੁਛ ਵੀ ਨਹੀਂ ਹੈਗੀ, ਬਹੁਤ ਬੜੀ ਬਾਈਟ ਖਾਂਦੀ ਆ ਉਹ।
ਰਾਈਸ ਦੇ ਗਾਇਸ ਪਤਾ ਐਡੀ ਇਹ ਚੱਲ ਆ ਦੇਖੋ, ਐਡ ਐ- ਐਡੀ ਮੁੱਠੀ ਖਾਂਦੀ ਆ ਉਹ।
ਮੈਂ ਭਰ ਕੇ ਰਾਈਸ ਹਾਂ।
ਜਿਵੇਂ ਚਾਵਲ ਨਹੀਂ ਤੇ ਚੌਲ ਹੁੰਦੇ ਆ, ਮਤਲਬ ਆਪਾਂ ਲਈ ਆਪਾਂ ਐਡੀ ਡਾਟ
ਹੋਰ ਮੈਂ ਕੀ ਆਪਾਂ ਲਈ ਵੀ ਇੱਕ ਕੌਲੀ ਹੋਊਗੀ ਜਿਹੜੀ ਆਪਾਂ ਖੇਲਣਾ ਖਾਂਦੇ।
ਨਹੀਂ, ਆਪਾਂ ਦੇਖੋ ਇਹ ਤੋਂ ਛੋਟੀ ਪਲੇਟ ਹੋਊਗੀ ਨਾ, ਆਹ ਵਾਲੀ ਪਲੇਟ ਦੇਖੋ ਗਾਇਸ,
ਹੂੰ ਜੁੱਲਸ ਬੋਲੇ ਸਾਰੇ।
ਆਹ ਜਿਹੜੀ ਪਲੇਟ ਹੈ ਇਹ ਇਹਦੀ ਛੋਟੀ ਪਲੇਟ ਹੈ, ਆਪਣੇ ਉਹਦੇ ਜਿੰਨੇ ਉਹ ਖਾ ਹੁੰਦੇ ਨੇ, ਉਹ ਇੱਕ ਪਲੇਟ ਜਿੰਨੇ ਉਹਨਾਂ ਦੇ ਉਹ ਹੋ ਜਾਂਦੇ ਹੱਥ ਆਹ ਖਾ ਜਾਂਦੇ
ਇੱਕ ਪਲੇਟ 'ਚ ਹਾਂ।
ਫਿਰ ਇੱਕ ਮੰਮਾ ਹੋਰ ਦੇ ਦੋ, ਉਹ ਨਹੀਂ ਗਿਆ
ਨੇ।
ਕਿਹੜੇ?
ਉਹ ਜਿਹੜੇ ਮੰਮਾ ਜਿਹਦੇ
ਹੋਰ ਜਿਹੜੇ ਮੰਮਾ ਤੇ ਨਾ, ਮੰਮੀ ਡੈਡੀ ਦੀ।
ਮੰਮੀ ਡੈਡੀ ਉਹ ਹੈਗਾ ਨਾ, ਮੰਮੀ ਤੇ ਮੁੰਡਾ ਬੀਜਾ ਬੀ ਬੀਜਾਨ ਬੀਜਾਨ ਆ ਕੁਛ ਉਹਨਾਂ ਦਾ।
ਮਾਂ ਪੁੱਤ।
ਵਾਈਟ ਆ ਨਾ, ਤੁਸੀਂ ਦੇਖੋਗੇ ਹੈਰਾਨ ਰਹਿ ਜਾਓਗੇ। ਚਲੋ ਜੀ,
ਭਾਵੇਂ ਸਾਨੂੰ ਉਹ ਚੀਜ਼ ਸਵਾਦ ਵੀ ਨਾ ਲੱਗਦੀ ਹੋਵੇ ਨਾ ਮੰਮਾ, ਤਾਂ ਵੀ ਐਂ ਲੱਗਦਾ ਹੁੰਦਾ ਹੈ।
ਅਸੀਂ ਖਾ ਲਿਆ। ਦੁੱਧ ਪੀ ਲਓ ਪੁੱਤ, ਥੋੜਾ ਥੋੜਾ ਪੀ ਲਓ।
ਨਹੀਂ, ਢਿੱਡ ਭਰ ਗਿਆ ਮੰਮਾ।
ਇੱਕ ਤਾਂ ਮੇਰੇ ਨਿਆਣੇ ਦੁੱਧ ਨੂੰ ਜਦ ਇਹ ਨਾ, ਪਰ ਚੱਲ ਨਾ ਸ਼ੇਕ, ਸ਼ਾਮ ਜਿਹੇ ਨੂੰ ਸ਼ੇਕ ਪੀਤਾ ਸੀਗਾ, ਪਰ ਰਾਤ ਨੂੰ ਦੁੱਧ ਪੀਣਾ ਚਾਹੀਦਾ। ਹੇ, ਮੇਰਾ ਢਿੱਡ ਭਰ ਗਿਆ, ਮੇਰਾ ਢਿੱਡ ਬਹੁਤ ਜ਼ਿਆਦਾ ਭਰ ਚੁੱਕਿਆ, ਮੈਂ ਕੀ ਕਰੂੰ? ਚੱਲ ਮੈਂ ਹੱਥ ਧੋਨੀ ਆ, ਆ ਪਲੇਟ ਧੋ ਦੇ ਭੈਣ ਬਣ। ਆ ਦੁੱਧ ਗਰਮ ਆ।
ਤੁਸੀਂ ਮੇਰੇ ਹੱਥ ਤੇ ਲਾਤਾ।
ਚਲੋ ਜੀ, ਤੁਸੀਂ ਹਲੇ ਇੱਥੇ ਤੁਹਾਨੂੰ ਸੈੱਟ ਕਰਦੀ ਆ, ਮੈਂ ਪਹਿਲਾਂ ਦੁੱਧ ਰੱਖ ਦਵਾਂ ਕਿਉਂਕਿ ਗਰਮ ਆ ਪਤੀਲੀ ਬਹੁਤ ਜ਼ਿਆਦਾ। ਵੈਸੇ ਠੰਡਾ ਹੋ ਗਿਆ ਥੋੜਾ ਜਿਹਾ। ਵਿਚਾਰੀ ਫਰਿੱਜ ਵੀ ਸਾਫ਼ ਕਰਨੀ ਆ।
ਹਜੇ ਆਪਾਂ ਨਾ ਇੱਕ ਬਾਕਸ ਕੰਟੇਨਰ 'ਚ ਲਿਆ ਕੇ ਰੱਖਾਂਗੇ ਅੰਮਾ, ਫਰਿੱਜ ਵਾਸਤੇ ਕੰਟੇਨਰ 'ਚ ਲਿਆ ਕੇ ਰੱਖਾਂਗੇ।
ਹੁਣ ਮੈਂ ਕੀ ਕਰਾਂ?
ਉਹਦੇ ਵਿੱਚ ਜਿਵੇਂ ਆਪਾਂ ਲੈ ਲੈਂਦੇ ਜੂਸ।
ਸਰ ਤੂੰ ਕਹਿੰਦੀ ਪਾਣੀ ਠੰਡਾ ਹੈ, ਪੂਰਾ ਠੰਡਾ ਪੀਣਾ ਹੈ ਨਾ?
ਨਾ।
ਪੀਣਾ ਨੀ?
ਪੀਣਾ ਠੰਡਾ ਪੂਰਾ।
ਆਪ ਪੀਣਾ। ਉਹ ਗਲਾਸ ਫੜਾ।
ਪੂਰਾ ਨਹੀਂ ਮਿਲਦਾ ਮੈਨੂੰ, ਫੁੱਲੇ ਨਹੀਂ।
ਆ ਜਾ ਮੈਂ
ਹੁਣ ਤਾਂ ਢਿੱਡ ਭਰਿਆ ਹੋਇਆ ਹੈ, ਢਿੱਡ ਭਰਿਆ ਹੋਇਆ।
ਪੀਣਾ। ਵੈਸੇ ਆਹ ਪੀਦਾ ਨਹੀਂ ਹੁੰਦਾ ਨਾ ਤਰਬੂਜ ਖਾ ਕੇ, ਮੈਨੂੰ ਵੀ ਪਾਣੀ ਦੀ ਪਿਆਸ ਲੱਗੀ ਸੀਗੀ।
ਨਹੀਂ, ਠੀਕ ਆ, ਹੁਣ ਪੀ ਦੇ।
ਗਲਾਸ ਦੇ।
ਹੁਣ ਪੀਣਾ ਤੁਸੀਂ
ਪਾਣੀ ਨਹੀਂ, ਮੈਂ ਇਹਦੇ ਚ ਪਾ ਕੇ ਰੱਖ ਦੇਣਾ। ਮੈਂ ਕਿਹਾ ਬੋਤਲ ਭਰ ਦਵਾਂ। ਚਲੋ ਫਰਿੱਜ 'ਚ ਰੱਖ ਕੇ ਠੰਡਾ ਕਰ ਲਿਆ ਸੀਗਾ। ਉਹਦੇ ਨਾਲ ਬਰਫ਼ ਜੰਮੀ ਪਈ ਆ ਹੁਣ।
ਠੀਕ ਹੈ, ਪਾਣੀ ਚ। ਓਏ ਹਾਂ,
ਮੈਂ ਫਰਿੱਜ 'ਚ ਰੱਖ ਕੇ ਠੰਡਾ ਕਰ ਲਿਆ ਸੀ ਇਹਨੂੰ ਬਹੁਤ ਜ਼ਿਆਦਾ।
ਉੱਪਰ ਵਾਲੇ ਖਾਨੇ ਚ ਰੱਖਿਆ ਹੋਣਾ, ਤਾਂ ਹੀ ਹੋ ਗਿਆ। ਫਿਰ ਜਿਵੇਂ ਆਟੇ ਵਾਸਤੇ ਇੱਕੋ ਇੱਕ ਡੱਬਾ ਹਨਾ,
ਆ ਲੈ, ਮੈਂ ਆਹ ਠੰਡਾ ਪਾਣੀ ਉਹਦੇ 'ਚ ਪਾ ਦਾਂ ਮੇਰੇ।
ਆਈਸ ਕਿਊਬ ਵਾਲੇ ਚ।
ਆ
ਉਹ ਮਰ ਜਾਵਾਂਗੇ। ਮੈਂ ਚੱਲੀ, ਮੈਂ ਚੱਲੀ।
ਪਰ ਹੋ ਜਾ ਬੰਦ।
ਇਹ ਚ ਬਰਫੀ ਜੰਮੀ ਪਈ ਹੈ ਓਏ। ਇਹ ਤੁਸੀਂ ਉਹ ਚ ਰੱਖੀ ਹੋਈ ਸੀ ਫਰਿੱਜ ਚ? ਪਾਣੀ ਡੋਂਗਾ ਡੋਂਗਾ ਜਿਹਾ ਆ।
ਆ ਮੈਂ ਨੀਚੇ ਰੱਖ ਲੈਣੀ ਹਾਂ। ਚਲੋ,
ਠੰਡਾ ਆਰਾਮ ਦੇ ਮੈਂ ਪੀਣਾ ਕੀ ਕਰ ਰਿਹਾ, ਠੰਡਾ ਪਾਣੀ ਪੀਣਾ। ਹਾਂ, ਆਰਾਮ ਆ ਗਿਆ ਓਏ, ਮਜ਼ਾ ਆ ਗਿਆ। ਠੰਡਾ ਪੂਰਾ।
ਉਬਾਲਿਆ ਹੋਇਆ ਪਾਣੀ ਨਾ ਬਹੁਤ ਬੈਸਟ, ਇੱਕ ਤਾਂ ਹਲਕਾ ਜਮਾ ਹੀ ਹੋ ਜਾਂਦਾ, ਟੇਸਟ ਵੀ ਕਿੰਨਾ ਵਧੀਆ ਆਉਂਦਾ, ਨਾਲੇ ਪਾਣੀ ਪੀ ਨਾਲੇ ਪਾਣੀ ਪੀ ਕੇ ਨਾ ਬਈ ਮਤਲਬ ਕਿ ਹੋਰ ਪਾਣੀ ਪੀ ਹੋ ਜਾਂਦਾ।
ਟੇਸਟ ਲਈ ਵੀ ਵਧੀਆ ਹੁੰਦਾ ਹੈ। ਫਿਰ ਜਿੰਨਾ ਮਰਜ਼ੀ ਪੀ ਜਾਓ। ਇਹਦੇ ਵਿੱਚ ਇਹ ਨਾ ਮਤਲਬ ਹੁੰਦਾ ਨਹੀਂ, ਸਾਫ ਪਾਣੀ ਨਹੀਂ ਹੁੰਦਾ ਜਿਹੜਾ, ਉਹ ਭਾਰੀ ਭਾਰੀ ਜਿਹਾ ਲੱਗੀ ਜਾਂਦਾ ਹੈ।
ਨਹੀਂ ਤਾਂ ਨਾ ਮਤਲਬ ਕਿ ਮੈਂ ਦਿਹਾੜੀ 'ਚ ਮਸਾਂ ਇੱਕ ਗਲਾਸ ਪਾਣੀ ਦਾ ਪੀਂਦੀ ਹੋਣੀ ਆ।
ਮੈਂ ਤੁਸੀਂ ਫਿਰ ਵੀ ਇੱਕ ਪੀਂਦੇ ਹੋ, ਮੈਂ ਤਾਂ ਫਿਰ ਵੀ ਅੱਧਾ ਪੀਂਦੀ ਆ। ਹੁਣ ਮੈਂ ਪਾਣੀ ਪੀਣਾ,
ਮਤਲਬ ਰੋਟੀ ਨਾਲ ਮਾੜਾ ਮੋਟਾ ਜੇ ਕਦੇ ਦਿਲ ਕਰਿਆ ਉਹ ਵੀ ਤਾਂ।
ਮੈਂ ਹੁਣ ਪਾਣੀ ਪੀਣਾ ਪਤਾ ਕਦ ਤੋਂ ਸਟਾਰਟ ਕੀਤਾ ਮੰਮਾ?
ਮੈਂ ਪਾਣੀ ਨਹੀਂ ਸੀ ਪੀ ਹੁੰਦਾ ਮੇਰੇ ਤੋਂ, ਤੇ ਹੁਣ ਸੁੱਖ ਨਾਲ ਮੈਂ ਦੋ ਤਿੰਨ ਗਲਾਸ ਤਾਂ ਪੀਏ ਜਾਂਦੀ ਆ।
ਕਿਉਂਕਿ ਮੇਰੀਆਂ ਦਵਾਈਆਂ ਬੂਟੀਆਂ ਨਾਲ ਵੀ ਪਾਣੀ ਪੀ ਹੋ ਜਾਂਦਾ ਹੈ।
ਮੈਂ ਪਤਾ ਕਾਹਤੇ ਸਟਾਰਟ ਕੀਤਾ?
ਆਵਾਜ਼ ਬੰਦ ਕਰ ਵੀ ਟੀਵੀ ਦੀ।
ਕਿਉਂਕਿ ਮੇਰੇ ਲਿਪਸ ਫਟਣ ਲੱਗ ਗਏ ਸੀ, ਇਸ ਲਈ।
ਅਭੀ
ਲਿਪਸ ਹੁਣ ਠੀਕ ਲਾ ਹੋਣ ਲੱਗ
ਉਹਨੂੰ ਵੀ ਟੀਵੀ ਦੀ ਆਵਾਜ਼ ਬੰਦ ਕਰ, ਮੰਮਾ ਅੰਦਰ ਆਉਂਦੇ ਨੇ।
ਗਏ ਪੂਰੀ।
ਹਾਂ, ਫਿਰ ਉਹਦਾ ਲਿਪਸ ਆਪੇ ਠੀਕ ਹੋ ਜਾਣਗੇ। ਜੇ ਪਾਣੀ ਆਪਾਂ ਪਾਣੀ ਦੀ ਕਮੀ ਕਾਰਨ ਆਪਣੇ ਲਿਪਸ ਖਰਾਬ ਹੋਣ ਲੱਗ ਜਾਂਦੇ ਨੇ,
ਇਸੀਲਿਏ ਮੇਰੇ ਹੋਣੇ
ਬੁੱਲ ਸੁੱਕਣ ਲੱਗ ਜਾਂਦੇ ਨੇ ਆਪਣੇ।
ਮੰਮਾ, ਇਹ ਬੰਦ ਕਰ ਦੋ।
ਇਸ ਲਈ ਹੁਣ ਬੰਦ ਕਰ ਦੋ। ਤੂੰ ਹੀ ਲਾਉਣਾ ਸਭ ਤੋਂ ਪਹਿਲਾਂ।
ਨਹੀਂ ਨਹੀਂ, ਮਜ਼ੇ ਨਾਲ ਕਰ।
ਮੈਨੂੰ ਬੁਖਾਰ ਚੜੂ।
ਸਹਿਜ, ਤੈਨੂੰ ਤਾਂ ਵੀ ਬਹੁਤ ਗੰਦੀ ਆਦਤ ਆ।
ਯਾਰ ਮੰਮਾ, ਗਰਮੀ ਲੱਗਦੀ ਆ।
ਲੱਗਦੀ ਆ।
ਮੈਨੂੰ ਬੁਖਾਰ ਚੜੂ।
ਬੁਖਾਰ ਚੜੂਗਾ ਹੀ ਜਾਂ ਫਿਰ ਜਾਂ ਫਿਰਦੇ ਆ ਇੰਨਾ ਇੰਨਾ ਸਾਈਕਲ ਭਜਾਉਣਾ, ਜਦ ਸਾਈਕਲ ਤੇ ਜ਼ੋਰ ਲਾਉਣਾ।
ਕੋਈ ਨਾ ਚੱਲਣ ਦੇ ਸੀ। ਮੈਂ ਕਿੱਥੇ ਫਿਰ ਹੈ।
ਚਲੋ ਜੀ, ਅਸੀਂ ਹੁਣ ਸਾਰੇ ਜਾਣੇ ਕੀ ਕਰਦੇ ਆ?
Good night.
Good night ਕਰਦੇ ਆ ਤੁਹਾਨੂੰ। ਤੇ ਹੁਣ ਅਸੀਂ ਸੌਂਦੇ ਆ, ਵਧੀਆ ਵਧੀਆ ਸੁਪਨੇ ਲੈਂਦੇ ਆ, ਕੰਨਾਂ 'ਚ ਰੂੰ ਪਾਉਂਦੇ ਆ। ਅਸੀਂ ਨਾ ਸਾਡੇ ਨਾ ਸੁਸਰੀ ਆ ਗਈਆਂ ਸੀ, ਮੇਰੇ ਨਾ ਕੰਨ 'ਚ ਸੁਸਰੀ ਵੜ ਗਈ। ਸਾਡਾ ਢੋਲ ਬਾਹਰ ਕੱਢਿਆ ਸੀ, ਸੁਸਰੀ ਪੈ ਗਈ ਸੀਗੀ ਕਣਕ 'ਚ, ਥੋੜੀ ਜਿਹੀ ਕਣਕ ਸੀਗੀ ਵਿੱਚ। ਬਈ ਮੈਂ ਕੀ ਕੀਤਾ ਨਾ, ਰਾਤ ਅਸੀਂ ਸਾਰੇ ਜਾਣਿਆਂ ਨੇ ਕੰਨਾਂ 'ਚ ਕਾਟਨ ਪਾ ਕੇ ਪੈ ਗਏ ਵੀ ਰਾਤ ਨੂੰ ਨਾ ਵੜ ਜਾਵੇ, ਹਨਾ। ਤੇ ਮੇਰੇ ਮੈਂ ਨਾ ਹੋਰ ਅਜੀਬ ਜਿਹੀ ਆਵਾਜ਼ ਆਈ ਗਈ, ਅਜੀਬ ਜਿਹਾ ਕੁਛ ਹੋਣ ਲੱਗ ਗਿਆ। ਮੈਂ ਨੱਕ ਬੰਦ ਕਰਕੇ, ਆਪਣਾ ਮੂੰਹ ਬੰਦ, ਸਾਹ ਬੰਦ ਕਰਕੇ ਫਿਰ ਫਟਾਫਟ ਫੇਰਿਆ, ਨਿਕਲਿਆ ਆ। ਤੇ ਬਾਕੀ ਹੁਣ ਹੁਣ ਅਸੀਂ ਸੌਣ ਦੀ ਕਰਦੇ ਹਾਂ ਜੀ ਤਿਆਰੀ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ।
ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਕਮੈਂਟ ਕਰਨਾ ਨਹੀਂ ਭੁੱਲਣਾ, ਔਰ ਵਲੌਗ ਫੁੱਲ ਵਾਚ ਜ਼ਰੂਰ ਕਰਿਓ, ਜ਼ਰੂਰ ਦਬਾ ਦਿਓ।
ਜ਼ਰੂਰ ਕਰਿਓ। ਬਾਏ। ਬੈਲ ਆਈਕਨ ਨੂੰ ਵੀ
ਮਿਲਦੇ ਹਾਂ ਜੀ ਕੱਲ੍ਹ ਨੂੰ। ਓਕੇ ਜੀ, bye bye, good night, take care.
ਕਰਿਓ।